ਨਹੀਂ ਮੈਡਮ, ਕੀ ਨਾਂ ਹੈ ਜੀ?
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਮੇਰਾ ਨਾਮ ਡਾਕਟਰ ਮਨਿੰਦਰ ਕੌਰ ਆ। ਮੈਂ ਐਮਡੀਐਸ ਐਂਡੋਡੋਂਟਿਸਟ ਹਾਂ।
ਤੁਸੀਂ ਇੱਥੇ ਗੁਰੂ ਰਾਮਦਾਸ ਡੈਂਟਲ ਹਸਪੀਟਲ ਖੋਲ੍ਹਿਆ ਹੈ, ਕਿਹੜੀ ਜਗ੍ਹਾ ਹੈਗੀ ਹੈ ਔਰ ਕੀ ਕਹਿਣਾ ਚਾਹੁੰਦੇ ਹੋ ਇਸ ਬਾਰੇ?
ਹਾਂਜੀ, ਅਸੀਂ ਨਿਊ ਹਸਪੀਟਲ ਓਪਨ ਕੀਤਾ ਹੈ under the name of Guru Ramdas Dental Hospital. ਇਹ ਹਸਪੀਟਲ ਉਨਾ ਰੋਡ ਬਜਵਾੜਾ ਅੱਡੇ 'ਚ ਆ, ਆਪੋਜ਼ਿਟ ਸ਼ੇਖ ਸਾਬਰ ਦੇ।
ਦੰਦਾਂ ਦੀਆਂ ਕਿਹੜੀਆਂ ਕਿਹੜੀਆਂ ਬਿਮਾਰੀਆਂ ਦੇਖੀਆਂ ਜਾਂਦੀਆਂ ਨੇ?
ਦੰਦਾਂ ਦੇ ਵਿੱਚ ਬਹੁਤ ਸਾਰੀਆਂ ਬਿਮਾਰੀਆਂ ਦੇਖੀਆਂ ਜਾਂਦੀਆਂ ਨੇ। ਤੱਤਾ ਠੰਡੇ ਦੀ ਬਿਮਾਰੀ, ਦਰਦ ਦੀ ਬਿਮਾਰੀ, ਸਵੈਲਿੰਗ ਹੋ ਜਾਣਾ, ਮਸੂੜਿਆਂ ਦੀ ਬਿਮਾਰੀ, ਮੂੰਹ 'ਚੋਂ ਬਦਬੂ ਆਣਾ, ਦੰਦਾਂ ਦਾ ਪੀਲਾਪਨ, ਦੰਦ ਪਟਵਾ ਕੇ ਦੰਦਾਂ ਦੀ ਜਗ੍ਹਾ ਨਿਊ ਦੰਦ ਲਵਾਉਣਾ, ਐਦਾਂ ਦੀਆਂ ਬਹੁਤ ਸਾਰੀਆਂ ਬਿਮਾਰੀਆਂ ਦੇਖੀਆਂ ਜਾਂਦੀਆਂ, ਜਿਵੇਂ ਡੈਂਚਰ ਲਗਵਾਉਣੇ, ਫਿਕਸ ਦੰਦ ਲਵਾਉਣੇ, ਐਦਾਂ ਦੇ ਬਹੁਤ ਸਾਰੇ ਲੋਕਾਂ ਨੂੰ ਪ੍ਰੋਬਲਮਸ ਹੁੰਦੇ ਆ ਤੇ ਜਿਨ੍ਹਾਂ ਦਾ ਸੋਲੂਸ਼ਨ ਸਾਡੇ ਕੋਲ ਹੈਗਾ ਆ। ਇਸ ਹਸਪੀਟਲ ਦੇ ਵਿੱਚ ਐਡਵਾਂਸ ਟੈਕਨੋਲੋਜੀ ਮੌਜੂਦ ਆ। ਜਿਹੜਾ ਤੁਹਾਡਾ ਚੈੱਕਅਪ ਹੈ ਤੇ ਤੁਹਾਡਾ ਇਲਾਜ ਹੈਗਾ ਆ, ਉਹ ਨਿਊ ਟੈਕਨੋਲੋਜੀ, ਇਕਵਿਪਮੈਂਟਸ ਤੇ ਟੈਕਨੀਕ ਨਾਲ ਕੀਤਾ ਜਾਂਦਾ ਹੈ। ਇਸ ਤੋਂ ਵੱਡੀ ਗੱਲ ਇੱਕ ਹੋਰ ਵੀ ਹੈ, ਸਾਡੇ ਕੋਲ multi speciality doctor team present ਆ, ਜਿਹੜੀ ਕਿ ਹਰ ਇੱਕ ਬਿਮਾਰੀ ਦਾ ਬਹੁਤ ਹੀ ਵਧੀਆ ਢੰਗ ਨਾਲ ਇਲਾਜ ਕਰਦੀ।
ਕਿੰਨੇ ਵਜੇ ਤੋਂ ਕਿੰਨੇ ਵਜੇ ਤੱਕ ਖੁੱਲ੍ਹਦਾ ਹੈ?
ਇਸ ਮੰਡੇ ਟੂ ਸੈਟਰਡੇ 9 ਵਜੇ ਤੋਂ ਲੈ ਕੇ 1 ਵਜੇ ਤੱਕ, then 3 ਵਜੇ ਤੋਂ ਲੈ ਕੇ 7 ਵਜੇ ਤੱਕ ਇਹ ਓਪਨ ਹੈ।
ਕਿਸੇ ਨੇ ਆਨਲਾਈਨ ਬੁਕਿੰਗ ਕਰਾਉਣੀ ਹੋਵੇ ਤਾਂ ਕਿਸ ਤਰ੍ਹਾਂ ਕਰਾਵੇ?
ਹਾਂਜੀ, ਸਾਡਾ ਕੰਟੈਕਟ ਨੰਬਰ ਹੈ 8360060754। ਇਸ ਨੰਬਰ ਤੇ ਤੁਸੀਂ ਆਨਲਾਈਨ ਆਪਣੀ ਪ੍ਰੋਬਲਮ ਦੱਸ ਸਕਦੇ ਹੋ ਤੇ ਆਨਲਾਈਨ ਅਪਾਇੰਟਮੈਂਟ ਬੁੱਕ ਕਰਵਾ ਸਕਦੇ ਹੋ।
ਮੈਡਮ, ਦੰਦਾਂ ਦੀ ਕਿਹੜੀ ਕਿਹੜੀ ਬਿਮਾਰੀ ਦਾ ਇਲਾਜ ਹੁੰਦਾ ਹੈ?
ਇੱਥੇ ਜਿਹੜੇ ਤੱਤੇ ਠੰਡੇ ਦੀ ਪ੍ਰੋਬਲਮ ਹੈਗੀ, ਉਹਦਾ ਇਲਾਜ ਕੀਤਾ ਜਾਂਦਾ ਹੈ, ਰੂਟ ਕੈਨਾਲ ਕੀਤਾ ਜਾਂਦਾ ਆ, ਆਰਥੋਡੋਂਟਿਕ ਟ੍ਰੀਟਮੈਂਟ ਕੀਤਾ ਜਾਂਦਾ ਆ। ਅਗਰ ਮਸੂੜਿਆਂ ਨੂੰ ਲੈ ਕੇ ਕੋਈ ਪ੍ਰੋਬਲਮ ਹੈ, ਉਹਦਾ ਟ੍ਰੀਟਮੈਂਟ ਕੀਤਾ ਜਾਂਦਾ ਹੈ। ਕਿਸੇ ਨੇ ਫਿਕਸ ਦੰਦ ਲਵਾਉਣੇ ਆ, ਉਹਦੇ ਲਈ ਇੰਪਲਾਂਟ ਦਾ ਟ੍ਰੀਟਮੈਂਟ ਇੱਥੇ ਮੌਜੂਦ ਆ। ਇਸ ਤੋਂ ਇਲਾਵਾ ਜਿਹੜੇ ਸਾਡੇ ਐਸਥੈਟਿਕ ਟ੍ਰੀਟਮੈਂਟ ਆ, ਜਿਹਦੇ ਵਿੱਚ ਸਾਡੀ ਸਮਾਈਲ ਡਿਜ਼ਾਈਨਿੰਗ ਆਉਂਦੀ ਆ, ਦੰਦਾਂ ਦੀ ਵਾਈਟਨਿੰਗ ਆਉਂਦੀ ਹੈਗੀ ਆ, ਉਹ ਵੀ ਸਾਰੇ ਮੌਜੂਦ ਨੇ। ਇਹ ਸਾਰਾ ਕੰਮ ਕੀਤਾ ਜਾਂਦਾ।
ਕੋਈ ਫ੍ਰੀ ਮੈਡੀਕਲ ਕੈਂਪ ਵੀ ਲਗਾਇਆ ਜਾਊਗਾ ਜੀ?
ਹਾਂਜੀ, ਮੰਥ ਵਿੱਚ ਇੱਕ ਵਾਰੀ ਫ੍ਰੀ ਮੈਡੀਕਲ ਚੈੱਕਅਪ ਹੋਏਗਾ। ਇਸ ਚੈੱਕਅਪ ਦੇ ਵਿੱਚ ਤੁਹਾਡਾ ਐਕਸ-ਰੇ ਤੇ ਤੁਹਾਡੀ ਕੰਸਲਟੇਸ਼ਨ ਫ੍ਰੀ ਆਫ ਕੋਸਟ ਹੋਏਗੀ।
ਆਮ ਪਬਲਿਕ ਨੂੰ ਕੀ ਕਹਿਣਾ ਚਾਹੁੰਦੇ ਆ?
ਮੈਂ ਆਮ ਪਬਲਿਕ ਨੂੰ ਇਹੀ ਕਹਿਣਾ ਚਾਹੁੰਦੀ ਹਾਂ, ਜੇਕਰ ਉਹ ਆਪਣਾ ਇਲਾਜ ਨਿਊ ਟੈਕਨੋਲੋਜੀ ਤੇ ਇਕਵਿਪਮੈਂਟ ਨਾਲ ਕਰਵਾਉਣਾ ਚਾਹੁੰਦੇ ਆ ਤੇ ਉਹ ਇੱਕ ਵਾਰੀ ਜ਼ਰੂਰ ਵਿਜ਼ਿਟ ਕਰਨ ਗੁਰੂ ਰਾਮਦਾਸ ਡੈਂਟਲ ਬਜਵਾੜਾ ਅੱਡਾ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਭਾਈ, ਕੀ ਨਾਂ ਹੈ ਜੀ?
ਮੇਰਾ ਨਾਮ ਨਰੇਸ਼ ਕੁਮਾਰ ਹੈ ਜੀ। ਮੈਂ ਪਿੰਡ ਬਜਵਾੜਾ ਤੋਂ, ਨਰੇਸ਼ ਹਾਰਡਵੇਅਰ ਸਟੋਰ, ਪਿੰਡ ਬਜਵਾੜਾ ਦਾ ਰਹਿਣ ਵਾਲਾ ਹਾਂ ਅਤੇ ਸਾਡੀ ਇੱਥੇ ਡਾਕਟਰ ਸਾਹਿਬ ਆਏ ਆ। ਇਹਨਾਂ ਨੇ ਆਪਣੀ ਗੁਰੂ ਰਾਮਦਾਸ ਡੈਂਟਲ ਹੋਸਪਿਟਲ ਖੋਲ੍ਹਿਆ, ਜਿਹੜਾ ਕਿ ਨਵੀਂ ਤਕਨੀਕ ਦੇ ਨਾਲ ਇਹ ਇਲਾਜ ਕਰਦੇ ਆ। ਅਤੇ ਮੈਂ ਸਾਰਿਆਂ ਲੋਕਾਂ ਨੂੰ ਇਹ ਕਹਿਣਾ ਚਾਹੁੰਦਾ ਹਾਂ ਵੀ ਜਿਹੜੇ ਵੀ ਸਾਡੇ ਲੋਕ ਦੰਦਾਂ ਦੀ ਬਿਮਾਰੀਆਂ ਤੋਂ ਪੀੜਤ ਹਨ, ਉਹ ਇਸ ਗੁਰੂ ਰਾਮਦਾਸ ਡੈਂਟਲ ਹੋਸਪਿਟਲ ਆ ਕੇ ਆਪਣੀਆਂ ਬਿਮਾਰੀਆਂ ਚੈੱਕਅਪ ਕਰਾਉਣ। ਅਤੇ ਇਹਨਾਂ ਨੇ ਇੱਕ ਹੋਰ ਵੀ ਆ ਵੀ ਜਿੱਦਾਂ ਮਹੀਨੇ ਮੰਥਲੀ ਇੱਕ ਵਾਰ ਇਹ ਆਪਣਾ ਫ੍ਰੀ ਆਫ ਕੋਸਟ ਇੱਕ ਦਿਨ ਰੱਖਣਗੇ, ਉਹਦੇ ਵਿੱਚ ਵੀ ਜਿਹੜੇ ਆਪਣੇ ਪਬਲਿਕ ਕੋਈ ਆਪਣਾ ਪੈਸਾ ਨਹੀਂ ਖਰਚ ਸਕਦੇ, ਉਹ ਆ ਕੇ ਆਪਣੀ ਬਿਮਾਰੀ ਦਾ ਇਲਾਜ ਫ੍ਰੀ ਆਫ ਕੋਸਟ ਕਰਾ ਸਕਦੇ ਆ। Thank you ਸਾਰਿਆਂ ਦਾ, ਧੰਨਵਾਦ।